ਇੱਕ ਸੀਨੀਅਰ ਅਫਸਰ ਡੀਆਈਜੀ ਆਈਜੀ ਐਡੀਸ਼ਨਲ ਡੀਜੀ ਜਾਂ ਸਪੈਸ਼ਲ ਡੀਜੀ ਰੈਂਕ ਦਾ ਅ alloate ਕੀਤਾ ਹੈਗਾ ਸੁਪਰਵੀਜ਼ਨ ਤੇ ਸੋ ਦੋ ਜਿਹੜੇ ਸਾਡੇ ਜਿਹੜੇ ਮੇਨ ਜਿਹੜੇ ਕ੍ਰਾਈਮ ਦੇ ਅਗੇਂਸਟ ਜਿਹੜੇ ਪ੍ਰੋਗਰਾਮ ਚੱਲਦੇ ਪਏ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਨੂੰ ਰਿਵਿਊ ਕੀਤਾ ਗਿਆ ਤੇ ਜਿਹੜੀ ਪਰਫਾਰਮੈਂਸ ਹੁਣ ਤੱਕ ਹੋਈ ਹੈ ਉਸ ਨੂੰ ਰਿਵਿਊ ਕੀਤਾ ਗਿਆ ਤੇ ਹੁਣ ਤੱਕ ਜਿਹੜੀ 20 ਜਨਵਰੀ ਔਨਵਰਡਸ ਜਿਹੜਾ ਗੈਂਗਸਟਰਾਂ ਤੇ ਵਾਰ ਸ਼ੁਰੂ ਹੋਇਆ ਸੀ ਤੇ 5290 ਲੋਕ ਗ੍ਰਿਫਤਾਰ ਹੋਏ ਹੈਗੇ 2973 ਪ੍ਰੀਵੈਂਟਿਵ ਰਿਟੈਂਸ਼ਨਸ ਹੋਈਆਂ ਤੇ 5413 ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਹੈਗਾ ਟੋਟਲ 13776 ਜਿਹੜੇ ਲੋਕਾਂ ਨੂੰ ਇਸ ਇਸ ਦੇ ਵਿੱਚ ਵੈਰੀਫਾਈ ਕੀਤਾ ਗਿਆ ਤੇ ਮਾਰਚ 1 2025 ਔਨਵਰਡਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ 34000 ਦੇ ਕਰੀਬ ਐਫ ਆਈ ਆਰ ਅਰਜ ਹੋ ਚੁੱਕੀਆਂ ਤੇ ਨੰਬਰ ਆਫ ਅਰੇਸਟ 45000 ਰਹਿ ਗਿਆ ਹਿਰੋਇਨ ਰਿਕਵਰੀ 2150 ਕਿਜੀ ਹੁਣ ਤੱਕ ਹੋਈ ਹੈ ਤੇ کافی ਇਸ ਇਸ ਦੇ ਵਿੱਚ ਜਿਹੜੇ 45000 ਦੇ ਵਿੱਚ 3000 ਜਿਹੜੇ ਵੱਡੇ ਸਪਲਾਈਅਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 65 ਹਵਾਲਾ ਆਪਰੇਟਰਸ ਨੂੰ ਅਰੈਸਟ ਕੀਤਾ ਗਿਆ ਹੁਣ ਅਸੀਂ ਐ ਡਿਸਾਈਡ ਕੀਤਾ ਹੈਗਾ ਕਿ ਇਫੈਕਟਿਵ ਸੁਪਰਵੀਜ਼ਨ ਲਈ ਜਿਹੜੇ ਸਾਡੇ ਸੀਨੀਅਰ ਆਫੀਸਰਸ ਹੈਗੇ ਜਿਨ੍ਹਾਂ ਨੂੰ ਡਿਸਟ੍ਰਿਕਟਸ ਅਲੋਟ ਕੀਤੇ ਗਏ ਉਹ ਆਪ ਫੀਲਡ ਦੇ ਵਿੱਚ ਉਤਰਨਗੇ ਤੇ ਕੱਲ ਸਵੇਰੇ ਤੋਂ ਅਸੀਂ ਦੁਬਾਰਾ ਜਿਹੜਾ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਹੈਗਾ 72 ਘੰਟੇ ਦਾ ਆਪਸ ਪ੍ਰਹਾਰ 2 ਸ਼ੁਰੂ ਕਰਾਂਗੇ ਤੋਂ ਇਸ ਦੇ ਵਿੱਚ ਜੇ ਜਿਹੜੇ ਵੌਂਟਡ ਕ੍ਰਿਮੀਨਲਸ ਹੈਗੇ ਜਿਹੜੇ ਵੌਂਟਡ ਇਨ ਕਰਾਈਮਸ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਐਫਰਟਸ ਕੀਤੇ ਜਾਂਦੇ ਤੇ ਮੈਂ ਇਹ ਵੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਕਈ ਤਰ੍ਹਾਂ ਦੀ ਭਰਾਂਤੀਆਂ ਤੇ ਫੇਕ ਨੈਰੇਟਿਵਸ ਜਿਹੜੇ ਫੈਲਾਏ ਜਾਂਦੇ ਹੈਗੇ ਤੇ ਪੁਲਿਸ ਵਿਲ ਅਰੈਸਟ ਓਨਲੀ ਅ ਪਰਸਨ ਹੂਜ਼ ਵੌਂਟਡ ਫਾਰ ਕਰਾਈਮ ਤੇ ਸਾਡਾ ਪਰਪਸ ਹੈਗਾ ਪੰਜਾਬ ਨੂੰ ਮਹਿਫੂਜ਼ ਬਣਾਨਾ ਸੇਫ ਬਣਾਨਾ ਆਮ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ ਤੇ ਅਸੀਂ ਡਿਟੇਲਡ ਇਨਸਟਰਕਸ਼ਨਸ ਆਪਰੇਸ਼ਨਲ ਪ੍ਰੇਪੇਅਰਡਨੈਸ ਦੇ ਵੀ ਜਾਰੀ ਕੀਤੇ ਹਨ ਕੀ ਸੀਨੀਅਰ ਆਫਿਸਰਸ ਐਸਐਸਪੀਜ਼ ਡੀਆਈਜੀਜ਼ ਸੀ ਕਮਿਸ਼ਨਰਸ ਆਫ ਪੁਲਿਸ ਉਹ ਜਿਹੜੇ ਇੰਪੋਰਟੈਂਟ ਸੀਨਸ ਆਫ ਕਰਾਈਮ ਹੈਗੇ ਉਹਨਾਂ ਨੂੰ ਵਿਜ਼ਿਟ ਕਰਨਗੇ ਤੇ ਉਹ ਆਪ ਫੀਲਡ ਦੇ ਵਿੱਚ ਉਤਰ ਕੇ ਪੈਟਰੋਲਿੰਗ ਕਰਨਗੇ ਡਿਊਟੀਆਂ ਦੀ ਚੈਕਿੰਗ ਕਰਨਗੇ ਤੇ ਜਿਹੜਾ ਮੈਨਪਾਵਰ ਹੈਗਾ ਉਸ ਨੂੰ ਆਰਗੂਮੈਂਟ ਕਰਕੇ ਨਾਨ ਕੋਰ ਡਿਊਟੀਆਂ ਤੋਂ ਮੈਨਪਾਵਰ ਵਿਡਰਾ ਕਰਕੇ ਕੋਰ ਡਿਊਟੀਆਂ ਪੈਟਰੋਲਿੰਗ ਦੇ ਵਿੱਚ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜਾ ਮੈਨਪਾਵਰ ਉਹ ਵੱਧ ਤੋਂ ਵੱਧ ਡਿਪਲੋਏ ਕੀਤਾ ਜਾਊਗਾ ਤੇ ਇੱਕ ਸੀਨੀਅਰ ਆਫਸਰਸ ਵਿਲ ਰਿਵਿਊ ਦੀ ਡਿਪਲॉयਮੈਂਟ ਜਿਹੜੇ ਸਾਡੇ ਨਾਕੇ ਆ ਸਟੈਟਿਕ ਡਿਊਟੀਆਂ ਹੈਗੀਆਂ ਉਹਨਾਂ ਦਾ ਰਿਵਿਊ ਕਰਕੇ ਕਿ ਹਰ ਜ਼ਿਲ੍ਹੇ ਦੇ ਵਿੱਚ ਫਿਕਸ ਜਵੇਂ ਨਾਕੇ ਰਾਉਂਡ ਦਾ ਕਲॉक ਲਾਈ ਜਾਣਗੇ ਜਿਹੜੇ ਫੁਲੀ ਇਕਵਿਪਡ ਹੋਣਗੇ ਤੇ ਵਾਹਨ ਚੈਕਿੰਗ ਤੇ ਫੋਕਸ ਰਹੂਗਾ ਸਪੈਸ਼ਲੀ ਟੂ व्हीਲਰਸ ਤੇ ਤੇ ਇੱਕ ਐਸਓਪੀ ਵੀ ਅਸੀਂ ਤਿਆਰ ਕਰਕੇ ਇਸ਼ੂ ਕੀਤਾ ਹੈ ਕਿ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਉਸ ਤੇ ਰਿਸਪੌਂਸ ਕਿਸ ਤਰ੍ਹਾਂ ਦਾ ਹੋਊਗਾ ਤੇ ਇਸ ਦੇ ਵਿੱਚ ਅਸੀਂ ਕਾਫੀ ਫੋਕਸ ਯੂਜ਼ ਆਫ ਵਾਇਰਲੈਸ ਨੈਟਵਰਕ ਤੇ ਕਰ ਰਹੇ ਹੋਗੇ ਕਿ ਇਮੀਡੀਏਟਲੀ ਹਰ ਥਾਣੇ ਦੇ ਡਿਊਟੀ ਆਫਿਸਰਸ ਜਿਹੜੇ ਐਨ ਜੀਓਜ਼ ਹੈਗੇ ਉਹਨਾਂ ਕੋਲ ਵਾਕੀ ਟੋਕੀ ਸੈੱਟ ਹੋਣੇ ਯਕੀਨੀ ਬਣਾਇਆ ਜਾਊਗਾ ਉਹ ਆਪਣੇ ਪੁਲਿਸ ਸਟੇਸ਼ਨ ਨਾਲ ਇਨ ਕਮਿਊਨੀਕੇਸ਼ਨ ਰਹਿਣਗੇ ਜਦੋਂ ਕੋਈ ਰਿਪੋਰਟ ਆਂਦੀ ਹੈ ਉਸ ਤੋਂ ਬਾਅਦ ਡਿਸਟ੍ਰਿਕਟ ਕੰਟਰੋਲ ਰੂਮ ਨੂੰ ਇਮੀਡੀਏਟਲੀ ਇਨਫੋਰਮ ਕੀਤਾ ਜਾਊਗਾ ਡਿਪੈਂਡਿੰਗ ਔਨ ਦੀ ਨੇਚਰ ਆਫ ਇਨਸੀਡੈਂਟ ਸੋ ਉਸ ਏਰੀਆ ਨੂੰ ਸੀਲ ਕਿਵੇਂ ਕਰਨਾ ਹੈ ਸੀਲਿੰਗ ਆਪਰੇਸ਼ਨ ਕਿਵੇਂ ਕਰਨੀ ਹੈ ਐਗਜ਼ਿਟ of criminals after committing the crime criminalsly chase so is da ek elaborate is da ek sop issue kita gaya huga te time to time asi is di rehearsals drills bhi karange te sada aim hai ga ki jehda eh dujji baar operation prahar ho reha hai कि पंजाब ਤੋਂ ਜਵੇਂ ਮੈਂ ਪਹਿਲੇ ਵੀ ਕਿਹਾ ਸੀ ਕਿ 20 ਜਨਵਰੀ ਨੂੰ ਜੋ ਸੀ ਲਾਂਚ ਕੀਤਾ ਸੀ ਕਿ ਸਾਡਾ ਟੀਚਾ ਸਾਡਾ ਏਮ ਹੈਗਾ ਕਿ ਪੰਜਾਬ ਨੂੰ ਕ੍ਰਾਈਮ ਤੋਂ ਤੇ ਗੈਂਗਸਟਰਸ ਤੋਂ ਮੁਕਤ ਕੀਤਾ ਜਾਵੇ ਕੋਈ ਵੀ ਪੰਜਾਬ ਦੇ ਵਿੱਚ ਕ੍ਰਾਈਮ ਕਰੂਗਾ ਤੇ ਉਸ ਨੂੰ ਚੇਸ ਕੀਤਾ ਜਾਊਗਾ ਭਾਰਤ ਦੇ ਹਰ ਕੋਨੇ ਤੋਂ ਅਸੀਂ ਅਸੀਂ ਉਸ ਉਹਦੇ ਮਗਰ ਜਾਵਾਂਗੇ ਸੋ देयर इज नो ਐਬਸੋਲਿਊਟ ਜ਼ੀਰੋ ਟੋਲਰੈਂਸ ਫਾਰ ਕ੍ਰਾਈਮ ਐਂਡ ਆਰਗੇਨਾਈਜ਼ਡ ਕ੍ਰਾਈਮ ਆਈ ਵਿਲ ਵੈਲਕਮ ਐਨੀ ਕੁਐਸ਼ਨਸ ਹਾਂ ਅੱਛਾ ਹਿੰਦੀ ਹਿੰਦੀ ਵਿੱਚ ਕਰ ਦੋ ਇੱਕ ਵਾਰ ਅ आज एक हाई लेवल मीटिंग कंडक्ट करके मैंने आ...